2 ਦਸੰਬਰ 2024 ਨੂੰ, ਕਹਿਣ ਦਾ ਭਾਵ ਕਿ ਪਿਛਲੇ ਸਾਲ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਪੰਥਕ ਫੈਸਲੇ ਦਾ ਇੱਕ ਗੇੜ ਮੁੜ ਸ੍ਰੀ ਅਕਾਲ ਤਖਤ ਸਾਹਿਬ ਕੋਲ ਪਹੁੰਚ ਗਿਆ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅਕਾਲੀ ਦਲ ਦੇ ਇਸ ਮਾਮਲੇ ਅਤੇ ਹੋਰ ਪੰਥਕ ਮਸਲਿਆਂ ਸੰਬੰਧੀ ਹੁਣ 6 ਅਗਸਤ ਨੂੰ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦ ਲਈ ਹੈ। ਅਜਿਹੇ ਤੋਂ ਇਲਾਵਾ ਪੰਜ ਮੈਂਬਰੀ ਧਿਰ ਨਾਲੋਂ ਇੱਕ ਵੱਡਾ ਅਕਾਲੀ ਆਗੂ ਵਾਪਸ ਬਾਦਲਾਂ ਦੀ ਬੇੜੀ ਦੇ ਸਵਾਰ ਹੋਣ ਦੀ ਕਾਹਲ ਦੇ ਵਿੱਚ ਹੈ, ਜਿਹਨੂੰ ਸੰਗਰੂਰ ਦੀ ਅਕਾਲੀ ਧੜੇਬੰਦੀ ਵਜੋਂ ਵੇਖਿਆ ਜਾ ਰਿਹਾ ਹੈ। ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਦੀ ਅੱਜ ਅਚਾਨਕ ਤਬੀਅਤ ਵਿਗੜਦੀ ਹੈ ਤੇ ਉਧਰ ਇੱਕ ਅਹਿਮ ਫੈਸਲਾ ਆਉਂਦਾ ਹੈ ਮਾਣਯੋਗ ਅਦਾਲਤ ਵੱਲੋਂ। ਸਾਬਕਾ ਐਸਐਸਪੀ ਸਮੇਤ ਹੋਰ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਅੱਜ ਫਰਜ਼ੀ ਇੱਕ ਪੁਲਿਸ ਮੁਕਾਬਲੇ 'ਚ ਸਜ਼ਾ ਸੁਣਾਈ ਗਈ ਹੈ, ਜਿਹਦੀ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਹੈ। ਸੋ ਅੱਜ ਦੇ ਇਸ ਮੀਡੀਆ ਸਦਲ ਪ੍ਰੋਗਰਾਮ ਦੇ ਵਿੱਚ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੇ ਹੈ ਉੱਘੇ ਰਾਜਸੀ ਚਿੰਤਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹਾਂ ਕਿ ਜਿਹੜਾ 2 ਦਸੰਬਰ 2024 ਦਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਹੈ, ਜਿਸ ਨੇ ਅਕਾਲੀ ਦਲ ਦੇ ਵਿੱਚ ਇੱਕ ਤਰਥੱਲੀ ਮਚਾ ਦਿੱਤੀ, ਇੱਕ ਅਜਿਹਾ ਫੈਸਲਾ ਸੀ ਪੰਥਕ ਲਿਹਾਜ਼ ਉੱਤੇ ਜਿਸ ਦੀ ਵੱਡੀ ਚਰਚਾ ਹੋਈ, ਜਿਹਦੇ ਇਵਜ਼ ਪੰਜ ਮੈਂਬਰੀ ਧਿਰ ਨੇ ਵੱਡੇ ਪੱਧਰ ਉੱਤੇ ਭਰਤੀ ਕੀਤੀ ਹੈ ਤੇ ਹੁਣ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਇਜਲਾਸ ਸੱਦਿਆ ਗਿਆ ਹੈ ਅਗਲਾ ਪ੍ਰਧਾਨ ਚੁਣਨ ਵਾਸਤੇ ਪੰਜ ਮੈਂਬਰੀ ਧਿਰ ਵੱਲੋਂ। ਪਰ ਦੂਜੇ ਬੰਨੇ ਇਜਲਾਸ ਸੰਬੰਧੀ ਜਿਹੜੀ ਪੰਜ ਮੈਂਬਰੀ ਧਿਰ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਪ੍ਰਵਾਨਗੀ ਲੈਣ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਦਰਖਾਸਤ ਦਿੱਤੀ ਸੀ, ਉਸ ਦਰਖਾਸਤ ਦਾ ਇੱਕ ਹਿੱਸਾ ਕਹਿਣ ਦਾ ਭਾਵ ਕਿ ਸ੍ਰੀ ਅਕਾਲ ਤਖਤ ਸਾਹਿਬ ਕੋਲ ਪਹੁੰਚ ਗਿਆ, ਕਿਉਂਕਿ ਮਾਮਲਾ 2 ਦਸੰਬਰ ਨਾਲ ਜੁੜਿਆ ਹੈ। ਕਿਵੇਂ ਦੇਖਦੇ ਹੋ ਕਿ ਇੱਕ ਅਗਲਾ ਗੇੜ ਸ਼ੁਰੂ ਹੋਇਆ 2 ਦਸੰਬਰ ਦੇ ਫੈਸਲੇ ਦਾ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪੰਜ ਮੈਂਬਰੀ ਪੰਥਕ ਕਮੇਟੀ ਸੀ, ਜਿਹੜੀ ਕਿ ਸੱਤ ਮੈਂਬਰੀ ਸੀ, ਅਸਲ ਦੇ ਵਿੱਚ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਹਦੀ ਨਿਗਰਾਨੀ ਹੇਠ ਹੋਣਾ ਸੀ, ਪਰੰਤੂ ਉਹਦੀ ਟੁੱਟ ਭੱਜ ਹੋ ਗਈ।
ਜੀ।
ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬਦਲੇ ਗਏ, ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਹਟਾਏ ਵੀ ਗਏ, ਉਹ ਬੜੀਆਂ ਘਟਨਾਵਾਂ ਵਾਪਰੀਆਂ, ਪਰੰਤੂ ਪੰਜ ਮੈਂਬਰੀ ਕਮੇਟੀ ਰਹਿ ਗਈ ਸੀ। ਪੰਜ ਮੈਂਬਰੀ ਕਮੇਟੀ ਨੇ ਆਪਣੀ ਭਰਤੀ ਮੁਹਿੰਮ ਚਲਾਈ ਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਭਰਤੀ ਕਰ ਲਈ ਹੈ ਤੇ ਉਹਨਾਂ ਨੇ ਆਪਣੇ ਜ਼ਿਲ੍ਹਾ ਪੱਧਰ ਤੇ ਸਰਕਲ ਪੱਧਰ ਦੇ ਉੱਪਰ ਡੈਲੀਗੇਟਾਂ ਦੀ ਚੋਣ ਕਰ ਲਈ, ਜਿਹਦੇ ਵਿੱਚੋਂ ਸੈਂਟਰ ਕਮੇਟੀ ਵਾਸਤੇ ਡੈਲੀਗੇਟ, ਜਿਹੜੇ ਸਟੇਟ ਕਮੇਟੀ ਵਾਸਤੇ ਡੈਲੀਗੇਟ ਨੇ ਤੇ ਜ਼ਿਲ੍ਹੇ ਵਾਸਤੇ ਡੈਲੀਗੇਟ ਨੇ, ਉਹਨਾਂ ਦੀ ਬਾਕਾਇਦਾ ਤੌਰ ਤੇ ਚੋਣ ਕਰਕੇ ਹੁਣ ਉਹ ਡੈਲੀਗੇਟ ਜਿਹੜਾ ਇਜਲਾਸ ਹੈ ਉਹ 11 ਅਗਸਤ ਨੂੰ ਉਹਨਾਂ ਨੇ ਬੁਲਾਇਆ ਤੇ ਜਿਸ ਸੰਬੰਧੀ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹਨਾਂ ਨੇ ਕਰਨ ਦੀ ਆਪਣੀ ਤਜਵੀਜ਼ ਰੱਖੀ ਹੈ। ਇਸ ਸੰਬੰਧੀ ਉਹਨਾਂ ਨੇ SG ਕੇ ਦਿੱਤਾ ਕਿ ਸਾਨੂੰ ਇਹ ਹਾਲ ਦਿੱਤਾ ਜਾਵੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਸੋਚ ਵਿਚਾਰ ਤੋਂ ਬਾਅਦ ਇਸ ਮਸਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਕੋਲੇ ਪਹੁੰਚਾ ਦਿੱਤਾ, ਕਿਉਂਕਿ ਇਹਦੇ ਵਿੱਚ ਉਹਨਾਂ ਦਾ ਕਹਿਣਾ ਕਿ ਇਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਨਵੋਲਵਮੈਂਟ ਹੈ ਤੇ ਇਹੀ ਹੀ ਅਕਾਲ ਤਖਤ ਸਾਹਿਬ ਹੀ ਇਸ ਬਾਰੇ ਫੈਸਲਾ ਦੇਣਗੇ। ਹੁਣ ਸਿੰਘ ਸਾਹਿਬਾਨ ਨੇ ਆਪਣੀ ਜਿਹੜੀ ਮੀਟਿੰਗ ਹੈ ਉਹ 6 ਅਗਸਤ ਦੀ ਬੁਲਾਈ ਹੈ, ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੋਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ, ਤੇ ਉਹਦੇ ਵਿੱਚ ਹੁਣ ਦੇਖੋ ਇਸ ਮਾਮਲੇ ਨੂੰ ਕਿਸ ਤਰ੍ਹਾਂ ਵਿਚਾਰਿਆ ਜਾਂਦਾ, ਕਿਸ ਪੱਧਰ ਤੇ ਲਿਆ ਜਾਂਦਾ, ਤੇ ਇਸ ਤੋਂ ਬਾਅਦ ਇਹ ਕਲੀਅਰ ਹੋਏਗਾ ਕਿ ਸਪਸ਼ਟ ਹੋਏਗਾ ਕਿ ਕਿਸ ਤਰ੍ਹਾਂ ਇਹ ਮਾਮਲਾ ਕਿੱਧਰ ਨੂੰ ਤੂਲ ਫੜਦਾ ਹੈ, ਕਿੱਧਰਲੇ ਪਾਸੇ ਦੀ ਇਹਦੀ ਦਿਸ਼ਾ ਤੇ ਦਸ਼ਾ ਹੁੰਦੀ ਹੈ। ਦੂਸਰੇ ਪਾਸੇ ਆਪਾਂ ਇਹ ਵੀ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ, ਜਿਨ੍ਹਾਂ ਨੇ ਪਹਿਲਾਂ ਆਪਣਾ ਜਦੋਂ ਕਿ ਮਾਮਲਾ ਅਕਾਲ ਤਖਤ ਸਾਹਿਬ ਤੇ ਗਿਆ ਸੀ ਤਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਾਰਜਕਾਰੀ ਪ੍ਰਧਾਨ ਜਥੇਦਾਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਬਣੇ ਸਨ ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕਿਹਾ ਸੀ ਕਿ ਇਹ ਸਾਰੇ ਦੋਸ਼ ਨੇ ਮੈਂ ਆਪਣੀ ਝੋਲੀ 'ਚ ਪਾਉਣਾ, ਤੇ ਉਹਨਾਂ ਨੂੰ ਬਾਕਾਇਦਾ ਤੌਰ ਤੇ ਤਨਖਾਹ ਲਾਈ, ਤਨਖਾਹ ਲਾ ਕੇ ਉਹਨਾਂ ਨੇ ਇਸ ਸਜ਼ਾ ਨੂੰ ਪੂਰਾ ਕੀਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਦੀ ਸੰਪੂਰਨਤਾ ਦਾ ਉਹਨਾਂ ਨੇ ਸਰਟੀਫਿਕੇਟ ਲਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਾਰਾ ਕੁਝ ਪ੍ਰਕਿਰਿਆ ਕਰਕੇ ਆਪਣੀ ਚੋਣ ਕਰਕੇ ਉਹਦੇ ਵਿੱਚ ਸਾਰੇ ਉਹਨਾਂ ਨੇ ਆਪਣੇ ਢਾਂਚੇ ਵੀ ਬਣਾ ਲਏ ਨੇ, ਕਾਰਜਕਾਰਨੀ ਵੀ ਬਣਾ ਦਿੱਤੀ ਗਈ ਹੈ, ਜ਼ਿਲ੍ਹਾ ਜਥੇਦਾਰਾਂ ਦੀ ਵੀ ਨਿਯੁਕਤੀ ਕਰ ਦਿੱਤੀ ਗਈ ਹੈ ਤੇ ਇਹਦੇ ਨਾਲ ਹੀ ਉਹਨਾਂ ਨੇ ਕੋਰ ਕਮੇਟੀ ਬਣਾ ਲਈ ਹੈ ਤੇ ਇਹ ਸਾਰਾ ਕੁਝ ਉਹਨਾਂ ਨੇ ਆਪਣਾ ਕਰ ਚੁੱਕੇ ਨੇ। ਹੁਣ ਇਹ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਹੈ ਇਹ 6 ਅਗਸਤ ਦੇ ਉੱਪਰ ਨਿਗਾਹ ਟਿਕੀ ਹੋਈ ਹੈ ਵੀ ਇੱਥੇ ਜਥੇਦਾਰ ਸਾਹਿਬਾਨ ਕਿਸ ਤਰ੍ਹਾਂ ਇਹਨੂੰ ਲੈਂਦੇ ਨੇ। ਹੁਣ ਇੱਕ ਗੱਲ ਭਿੰਡਰ ਸਾਹਿਬ ਇਹ ਵੀ ਹੈ ਵੀ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਤੇ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਕਾਰਜਕਾਰੀ, ਤੇ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਦੀ ਜਗ੍ਹਾ ਦੇ ਉੱਪਰ ਸ੍ਰੀ ਅਨੰਦਪੁਰ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਗਿਆ ਸੀ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਨਿਯੁਕਤ ਕੀਤਾ ਗਿਆ ਸੀ।
ਜੀ
ਤੇ ਪਰੰਤੂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹਨਾਂ ਨੇ ਇਹਨਾਂ ਨੂੰ ਨਹੀਂ ਮੰਨਿਆ ਸੀ। ਇਹਦੇ ਬਾਰੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਇਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਹੀ ਨਹੀਂ ਮੰਨਦੇ ਹਾਂ ਤੇ ਇਹਦੇ ਬਾਰੇ ਇਹ ਸਵਾਲ ਵੀ ਉਠਾਏ ਗਏ ਸਨ, ਕਿਉਂਕਿ ਇਹਦੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਬੜੇ ਧਜਾਧਾਰੀ ਨੇ ਤੇ ਬੜੇ ਟੈਕਨੀਕਲੀ ਬੰਦੇ ਸਨ, ਬੀਬੀ ਜਗੀਰ ਕੌਰ ਜੀ ਹੋਣੀ ਜਿਹੜੇ ਕਿ SGPC ਦੇ ਪ੍ਰਧਾਨ ਰਹੇ ਸਨ, ਤੇ ਉਹਨਾਂ ਨੇ ਇਹ ਉਜ਼ਰ ਕੀਤਾ ਸੀ ਕਿ ਕਾਰਜਕਾਰਨੀ ਇਸ ਤਰ੍ਹਾਂ ਦੀ ਅਪਾਇੰਟਮੈਂਟ ਨਹੀਂ ਕਰ ਸਕਦੀ ਜਦ ਤੱਕ ਕਿ ਜਨਰਲ ਹਾਊਸ ਨਾ ਇਹਨੂੰ ਪ੍ਰਵਾਨਗੀ ਦੇਵੇ। ਤੇ ਉਹ ਜਨਰਲ ਹਾਊਸ ਦੇ ਵਿੱਚ ਵੀ ਪ੍ਰਵਾਨਗੀ ਹੋਊਗੀ, ਬਜਟ ਸੈਸ਼ਨ ਦੇ ਵਿੱਚ ਇਹਨਾਂ ਦੀ ਜਥੇਦਾਰ ਸਾਹਿਬਾਨ ਦੀ ਪ੍ਰਵਾਨਗੀ ਹੋਊਗੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਉਹਨਾਂ ਨੇ ਗੜਗੱਜ ਸਾਹਿਬ ਨੇ ਆਪਣੀ ਤਖਤ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਸੰਭਾਲੀ, ਸੇਵਾ ਸੰਭਾਲੀ, ਤਾਂ ਉਦੋਂ ਵੀ ਕਾਫੀ ਉਜਰ ਉੱਠਿਆ ਸੀ।
ਜੀ।
ਕੁਝ ਜਥੇਬੰਦੀਆਂ ਨੇ ਇਤਰਾਜ਼ ਕੀਤਾ ਸੀ ਕਿ ਅਸੀਂ ਇਹਨਾਂ ਨੂੰ ਨਹੀਂ ਸੇਵਾ ਸੰਭਾਲਣ ਦਿਆਂਗੇ, ਪਰੰਤੂ ਉਹਨਾਂ ਨੇ ਸੇਵਾ ਸੰਭਾਲ ਲਈ ਸੀ। ਤੇ ਇਸ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਭਾਲੀ ਹੈ ਤਾਂ ਉਹ ਵੀ ਇੱਕ ਵਾਰ ਪਹਿਲੀ ਵਾਰ ਹੈ ਕਿ ਰਵਾਇਤਾਂ ਦੇ ਅਨੁਸਾਰ ਸ਼੍ਰੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਮੁੱਖ ਗ੍ਰੰਥੀ ਹੁੰਦੇ ਨੇ ਉਹ ਪਹਿਲੇ ਸਰੋਪਾਉ, ਪਹਿਲੀ ਆਪਣੀ ਜਿਹੜੀ ਹੈ ਉਹ ਰਸਮ ਅਦਾ ਕਰਦੇ ਨੇ, ਪਰੰਤੂ ਇਹਦੇ ਵਿੱਚ ਗਿਆਨੀ ਰਘਬੀਰ ਸਿੰਘ ਜੀ ਉਹਦੇ ਵਿੱਚ ਸ਼ਾਮਲ ਨਹੀਂ ਸਨ ਹੋਏ। ਪਰੰਤੂ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਇਹ ਸਾਹਮਣੇ ਆਇਆ ਕਿ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਆਪਣੇ ਘਰ ਬੁਲਾ ਕੇ ਸਰੋਪਾਉ ਦੇ ਦਿੱਤਾ ਅਤੇ ਉਹਨਾਂ ਨੇ ਇਤਿਹਾਸਕ ਹਵਾਲਿਆਂ ਦੇ ਨਾਲ ਹੀ ਇਹ ਕਿਹਾ ਸੀ ਕਿ ਮੈਂ ਬਾਬਾ ਬੁੱਢਾ ਜੀ ਦੀ ਪਦਵੀ ਦੇ ਸਥਾਨ ਤੇ ਹਾਂ, ਕਿਉਂਕਿ ਪਹਿਲਾਂ ਵੀ ਜਿਹੜਾ ਇਤਿਹਾਸ ਦੇ ਵਿੱਚ ਹੀ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਆਪਸ ਮਿਲ ਕੇ ਚੱਲਦੇ ਸਨ ਤੇ ਅਸੀਂ ਵੀ ਹੁਣ ਮਿਲ ਕੇ ਚੱਲਾਂਗੇ। ਇਹ ਜਿਹੜੀਆਂ ਨਵੀਆਂ ਡਿਵੈਲਪਮੈਂਟ ਹੋਈਆਂ ਨੇ ਇਹ ਸਾਹਮਣੇ ਆਉਂਦੀਆਂ ਨੇ। ਤੇ ਹੁਣ ਇਹਦੇ ਵਿੱਚ ਇਹ ਹੈ ਵੀ ਇਹ ਪੰਜ ਮੈਂਬਰੀ ਕਮੇਟੀ ਵਾਲੇ ਤਾਂ ਪਹਿਲਾਂ ਜਦੋਂ ਉਜਰ ਕਰਦੇ ਸਨ ਵੀ ਅਸੀਂ ਨਹੀਂ ਮੰਨਦੇ, ਤੇ ਹੁਣ ਕੀ ਇਹ ਇਹਨਾਂ ਨੂੰ ਮੰਨਣਗੇ ਜਾਂ ਕੀ ਕਿਸ ਤਰ੍ਹਾਂ ਦੀ ਹੈ ਕਿ ਸਿਚੁਏਸ਼ਨ ਜਿਹੜੀ ਪੈਦਾ ਹੋ ਰਹੀ ਹੈ, ਉਹ ਵੀ ਦੇਖਣ ਵਾਲੀ ਗੱਲ ਹੈ ਵੀ ਕਿਸ ਤਰ੍ਹਾਂ ਦੀ ਸਥਿਤੀ ਉਤਪੰਨ ਹੋਵੇਗੀ। ਜੀ
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ 6 ਦਸੰਬਰ ਦਾ ਜਿਹੜਾ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੈ, ਉਹ ਜਿਹੜਾ ਪੰਜ ਮੈਂਬਰੀ 6 ਅਗਸਤ ਦੀ, ਸੌਰੀ 6 ਅਗਸਤ ਦੀ, ਉਹ ਪੰਜ ਮੈਂਬਰੀ ਧਿਰ ਲਈ ਇੱਕ ਕਈ ਤਰ੍ਹਾਂ ਦੇ ਵੱਖਰੇ ਯਾਨੀ ਕਿ ਹੋਰ ਬਖੇੜੇ ਵੀ ਖੜੇ ਕਰ ਸਕਦੀ ਹੈ ਕਿ ਕਿਸ ਤਰ੍ਹਾਂ ਦਾ ਹੁਣ ਵਾਲੇ ਪੰਜ ਮੈਂਬਰੀ ਪੰਜ ਸਿੰਘ ਸਾਹਿਬਾਨ ਫੈਸਲਾ ਲੈਣਗੇ, ਕਿ ਉਹਨਾਂ ਨੂੰ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਦੀ ਵਾਕਈ ਪ੍ਰਵਾਨਗੀ ਮਿਲੇਗੀ ਜਾਂ ਨਹੀਂ ਮਿਲੇਗੀ, ਜਾਂ ਕੋਈ ਪੰਜ ਮੈਂਬਰੀ ਧਿਰ ਜਿਹੜੀ ਬਣੀ ਹੈ ਇਹਦੇ ਉੱਤੇ ਕੋਈ ਵੱਖਰਾ ਨਵਾਂ ਆਦੇਸ਼ ਵੀ ਆ ਸਕਦਾ ਕਿ ਤੁਸੀਂ ਐਂ ਕਰੋ, ਏਕਤਾ ਵੱਲ ਵਧੋ, ਉਧਰ ਉਧਰੀ ਪੰਜ ਪੰਜ ਬੰਦੇ ਸਿਆਲਸ ਬਣਾਓ, ਇੱਕ ਅਕਾਲ ਤਖਤ ਸਾਹਿਬ ਵੱਲੋਂ ਕੋਆਰਡੀਨੇਟਰ ਇੱਕ ਨੁਮਾਇੰਦਾ ਦਿੱਤਾ ਜਾ ਸਕਦਾ ਹੈ।
6 ਅਗਸਤ ਦੀ, 6 ਅਗਸਤ,
ਅਜਿਹੀ ਤਰ੍ਹਾਂ ਦਾ ਅਜਿਹਾ ਫਿਕਰ ਪੰਜ ਮੈਂਬਰੀ ਧਿਰ ਵਾਲੀ ਲੀਡਰਸ਼ਿਪ ਦੇ ਵਿੱਚ ਵੀ ਹੈ। ਉਹਨਾਂ ਦੀ ਨਜ਼ਰ ਕਾਫੀ ਵੱਡੇ ਪੱਧਰ ਉੱਤੇ ਜਿਹੜੀ ਹੈ 6 ਅਗਸਤ ਦੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੈ ਉਹਦੇ ਉੱਤੇ ਟਿਕੀ ਹੋਈ ਹੈ। ਖੈਰ, ਇਸ ਤੋਂ ਇਲਾਵਾ ਹੋਰ ਵੀ ਕਈ ਪੰਥਕ ਮਸਲੇ ਆ। ਪਿਛਲੇ ਦਿਨੇ ਜਿਹੜੇ ਭਾਸ਼ਾ ਵਿਭਾਗ ਦਾ ਮਾਮਲਾ ਉਪਜਿਆ ਸ੍ਰੀਨਗਰ, ਉਹ ਵੀ ਸ਼ਾਇਦ ਕਿਉਂਕਿ ਵਿਚਾਰਿਆ ਜਾ ਸਕਦਾ, ਚਰਚਾ ਇਹ ਵੀ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਹ ਸਿਚੁਏਸ਼ਨ ਤਾਂ ਬੜੀ ਕੰਪਲਿਕੇਟਡ ਹੋਏਗੀ ਪੰਜ ਮੈਂਬਰੀ ਕਮੇਟੀ ਦੇ ਲਈ ਵੀ, ਉਹਨਾਂ ਦੇ ਲਈ ਬੜੀ ਇੱਕ ਸਿਧਾਂਤਕ ਪਹਿਲੂ ਦੇ ਉੱਪਰ ਇੱਕ ਬੜੇ ਸਵਾਲ ਉੱਠਦੇ ਨੇ ਉਹਨਾਂ ਲਈ ਵੀ ਕੀ ਉਹ ਹੁਣ ਜਥੇਦਾਰ ਸਾਹਿਬ ਨੂੰ ਮਾਨਤਾ ਦੇ ਰਹੇ ਨੇ, ਜਦ ਕਿ ਉਹਨਾਂ ਨੇ ਪਹਿਲਾਂ ਮਾਨਤਾ ਨਹੀਂ ਸੀ ਦਿੱਤੀ ਸੀ, ਮੰਨਦੇ ਹੀ ਨਹੀਂ ਸੀਗੇ। ਇਹ ਤਾਂ ਹੈ ਵੀ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਕੋਈ ਇਸ ਤਰ੍ਹਾਂ ਦਾ ਵਿੱਚ ਵਿਚਾਲੇ ਦਾ ਰਾਹ ਕੱਢਦੇ ਨੇ, ਫਿਰ ਇਹ ਪੰਜ ਮੈਂਬਰੀ ਕਮੇਟੀ ਕੀ ਉਹਨੂੰ ਮਾਨਤਾ ਦਊਗੀ? ਜੇ ਮਾਨਤਾ ਦਿੰਦੀ ਹੈ ਤਾਂ ਫਿਰ ਜਿਹੜੀ ਅਕਾਲੀ ਏਕਤਾ ਜਾਂ ਅਕਾਲੀ ਜਿਹੜੇ ਬਖੇੜੇ ਨੇ ਉਹ ਸੰਭਵ ਹੋਣ ਦੀਆਂ, ਉਹ ਹੱਲ ਹੋਣ ਦੀਆਂ ਸੰਭਾਵਨਾਵਾਂ ਉਜਾਗਰ ਹੋ ਸਕਦੀਆਂ ਨੇ।
ਕਿਉਂਕਿ 2 ਦਸੰਬਰ ਨੂੰ ਜਿਹੜਾ ਫੈਸਲਾ ਹੁੰਦਾ ਹੈ ਉਹਦਾ ਮੇਨ ਮਾਟੋ ਵੀ ਤਾਂ ਇਹੀ ਸੀ ਕਿ ਅਕਾਲੀ ਦਲ ਮਜ਼ਬੂਤ ਹੋਵੇ, ਤੇ ਜੇ ਦੋਨੇ ਹੁਣ ਧੜੇ, ਬਾਦਲ ਧੜਾ ਜਾਂ ਦੂਜਾ ਧੜਾ ਆਪਾਂ ਕਹਿ ਸਕਦੇ ਹਾਂ ਦਾਗੀ ਤੇ ਬਾਗੀ, ਜਿਹੜੇ 2 ਦਸੰਬਰ ਨੂੰ ਫਸੀਲ ਤੋਂ ਐਲਾਨੇ ਗਏ, ਜੇਕਰ ਉਹ ਮੁੜ ਏਕੇ ਦੇ ਵਿੱਚ ਬੱਝਦੇ ਹੈ, ਮਜ਼ਬੂਤੀ ਤਾਂ ਹੀ ਬਣਦੀ ਹੈ। ਕਿਉਂਕਿ ਜਿਹੜਾ ਹੁਣ 6 ਅਗਸਤ ਦਾ ਜਿਹੜਾ ਪੰਜ ਸਿੰਘ ਸਾਹਿਬਾਨ ਦਾ ਜਿਹੜਾ ਗੁਰਮਤਿ ਹੈ ਜਾਂ ਇਕੱਤਰਤਾ ਹੋ ਰਹੀ ਹੈ, ਉਹ ਸ਼ਾਇਦ ਇਹ ਸਾਰੇ ਮਾਮਲੇ ਉੱਤੇ ਵੱਡੇ ਪੱਧਰ ਉੱਤੇ ਫੋਕਸ ਵੀ ਕਰੇ। ਜੀ
ਹਾਂ, ਸੰਭਾਵਨਾਵਾਂ ਇਹ ਹੋਣਗੀਆਂ। ਫਰਜ਼ ਕਰੋ ਜੇ ਪੰਜ ਮੈਂਬਰੀ ਕਮੇਟੀ ਉਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਹੀਂ ਮੰਨਦੇ ਤਾਂ ਇਹ ਵੀ ਇੱਕ ਸਵਾਲ ਉੱਠਦਾ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਬੇਮੁਖ ਹੋਣਗੇ ਜਾਂ ਉਹਦੇ ਉਹ ਜਿਸ ਤਰ੍ਹਾਂ ਕਿ ਉਹਨਾਂ ਨੇ ਸੁਖਬੀਰ ਬਾਦਲ ਤੇ ਔਰ ਦੂਸਰੇ ਅਕਾਲੀ ਦਲ ਤੇ ਅਕਾਲ ਤਖਤ ਤੋਂ ਭਗੌੜੇ ਦਾ ਲਾਇਆ, ਕਿਤੇ ਇਹਨਾਂ ਦੇ ਉੱਪਰ ਵੀ ਲੱਗ ਸਕਦਾ, ਇਹ ਸੰਭਾਵਨਾਵਾਂ ਵੀ ਹੋ ਸਕਦੀਆਂ ਨੇ ਵੀ ਜੇਕਰ ਜਥੇਦਾਰ।
ਕਹਿੰਦਾ ਭਾਵ ਕਿ ਬੜਾ ਕੂਹਣੀ ਮੋੜ ਆ ਚੁੱਕਾ ਹੁਣ, ਕਹਿ ਸਕਦੇ ਹਾਂ ਕਿ 2 ਦਸੰਬਰ ਦਾ ਫੈਸਲਾ ਜਿਹੜਾ ਅੱਗੇ ਹੈ ਆਖਰੀ ਪੜਾਅ ਉੱਤੇ ਅਗਲੇ ਗੇੜ ਦੇ ਵਿੱਚ, ਤੇ ਇਹਨੂੰ ਆਖਰੀ ਪੜਾਅ ਵੀ ਮੰਨਦੇ ਹਾਂ। ਹੁਣ ਕਿਹੜੇ ਨਿਰਣੇ ਤੇ ਪਹੁੰਚੇਗਾ ਇਹ ਵੇਖਣ ਵਾਲੀ ਗੱਲ ਹੈ। ਖੈਰ ਪੰਥਕ ਲਿਹਾਜ਼ ਦੀਆਂ ਨਜ਼ਰਾਂ ਜ਼ਰੂਰ ਡਾਕਟਰ ਸਾਹਿਬ 6 ਅਗਸਤ ਦੇ ਜਿਹੜਾ ਫੈਸਲਾ ਹੋਣਾ ਹੈ ਉਹਦੇ ਉੱਤੇ ਲੱਗੀਆਂ ਨੇ, ਕਿਹੜੇ ਕਿਹੜੇ ਮਸਲੇ ਵਿਚਾਰੇ ਜਾਣਗੇ, ਹੋਰ ਵੀ ਕੋਈ ਇਸ ਤੋਂ ਇਲਾਵਾ ਪੰਥਕ ਮਸਲੇ ਜਾਂ ਕੋਈ ਵਿਚਾਰਨ ਦੀ ਕੋਈ ਉਮੀਦ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਵੀ ਜਿਹੜਾ ਸ੍ਰੀਨਗਰ ਦੇ ਵਿੱਚ ਭਾਸ਼ਾ ਵਿਭਾਗ ਦੇ ਇੱਕ ਸਮਾਗਮ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਉੱਠਿਆ ਸੀ, ਜਿਸ ਸੰਬੰਧੀ ਡਾਇਰੈਕਟਰ ਭਾਸ਼ਾ ਵਿਭਾਗ ਅਤੇ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ 1 ਅਗਸਤ ਦੇ ਲਈ ਤਲਬ ਕੀਤਾ ਗਿਆ ਸੀ, ਪਰੰਤੂ ਸਿੰਘ ਸਾਹਿਬ ਗਿਆਨੀ ਗੜਗੱਜ ਸਾਹਿਬ ਜੀ ਦੇ ਨਿਕਟ ਰਿਸ਼ਤੇਦਾਰ ਦੀ ਅਚਾਨਕ ਡੈਥ ਹੋਣ ਦੇ ਕਾਰਨ ਉਹ ਸਾਰੇ ਮਾਮਲੇ, ਉਹ ਡੇਟ ਸਥਗਿਤ ਹੋ ਗਈ ਸੀ। ਤੇ ਸੰਭਾਵਨਾਵਾਂ ਇਹ ਵੀ ਹੈ ਵੀ ਉਹ ਮਾਮਲੇ ਨੂੰ ਵੀ ਵਿਚਾਰਿਆ ਜਾਵੇਗਾ, ਕਿਉਂਕਿ ਜਿਹੜੇ ਪੈਂਡਿੰਗ ਪਏ ਨੇ, ਹੋਰ ਵੀ ਕੋਈ ਧਾਰਮਿਕ ਸ਼ਾਇਦ ਕੋਈ ਪੰਥਕ ਮਾਮਲੇ ਨੇ ਜਿਹੜੇ ਇਸ ਤਰ੍ਹਾਂ ਦੇ ਸਵਾਲ ਉੱਠਦੇ ਨੇ, ਉਹਨਾਂ ਨੂੰ ਵੀ ਵਿਚਾਰਿਆ ਜਾ ਸਕਦਾ ਹੈ।
ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਪੰਜ ਮੈਂਬਰੀ ਧਿਰ ਤੇ ਮੇਨ ਸਟਰੀਮ ਦੇ ਵਿੱਚ ਇੰਨੀ ਦਿਨੀ ਕਾਫੀ ਚਰਚਾ ਹੈ ਤੇ ਦੋਨੇ ਧਿਰਾਂ ਵੱਡੀ ਸਰਗਰਮੀ ਦੇ ਵਿੱਚ ਵੀ ਨੇ, ਲੀਡਰ ਵੀ ਇੱਧਰੋਂ ਉੱਧਰ ਆਉਣ ਜਾਣ ਦੀਆਂ ਪਿਛਲੇ ਸਮੇਂ ਕਈ ਕਨਸੂਆਂ ਸਾਹਮਣੇ ਆਈਆਂ, ਤੇ ਹੁਣ ਜਿਹੜੀ ਇੱਕ ਵੱਡੀ ਚਰਚਾ ਹੈ ਜਿਹੜੀ ਕਹਿ ਸਕਦੇ ਹਾਂ ਕਿ ਸੰਗਰੂਰ ਜ਼ਿਲ੍ਹੇ ਦੀ ਧੜੇਬੰਦੀ ਦਾ ਇੱਕ ਅਸਰ ਵੇਖਣ ਨੂੰ ਮਿਲ ਰਿਹਾ ਹੈ। ਕਹਿੰਦੇ ਨੇ ਇੱਕ ਵੱਡਾ ਅਕਾਲੀ ਆਗੂ ਉਹ ਵਾਪਸ ਮੁੜ ਮੇਨ ਸਟਰੀਮ ਕਹਿੰਦਾ ਭਾਵ ਕਿ ਬਾਦਲਾਂ ਵੱਲ ਪਰਤ ਰਿਹਾ। ਇਹ ਕਹਾਣੀ ਕੀ ਹੈ, ਥੋੜਾ ਜਿਹਾ ਖੋਲਿਓ।
ਹਾਂ ਭਿੰਡਰ ਸਾਹਿਬ, ਦੇਖੋ ਸੰਗਰੂਰ ਦੇ ਵਿੱਚ ਜਿਹੜੀ ਅਕਾਲੀ ਪੋਲੀਟਿਕਸ ਹੈ ਬੜੀ ਬੜੀ ਕਰਵਟ ਲੈਂਦੀ ਰਹੀ ਹੈ ਤੇ ਅਕਾਲੀ ਸਿਆਸਤ ਨੂੰ ਪ੍ਰਭਾਵਿਤ ਵੀ ਕਰਦੀ ਰਹੀ ਹੈ ਪਿਛਲੇ ਸਮੇਂ ਤੋਂ।
ਹੂੰ ਹੂੰ ਜੀ।
ਸੰਗਰੂਰ ਦੇ ਜਿਸ ਤਰ੍ਹਾਂ ਆਪਾਂ ਦੇਖੀਏ ਤਾਂ ਸੰਗਰੂਰ ਜ਼ਿਲ੍ਹਾ ਬੜਾ ਇਸ ਪੱਖੋਂ ਪੋਲੀਟੀਕਲੀ ਬੜਾ ਫਰਟਾਈਲ ਵੀ ਹੈ। ਇੱਥੋਂ ਦੇ ਬਰਨਾਲਾ ਸਾਹਿਬ ਵੀ ਜਿਹੜੇ ਉਦੋਂ ਤਾਂ ਸੰਗਰੂਰ ਦੇ ਵਿੱਚ ਹੀ ਸੀਗੇ, ਉਹ ਮੁੱਖ ਮੰਤਰੀ ਬਣੇ। ਸੰਤ ਹਰਚੰਦ ਸਿੰਘ ਲੌਂਗੋਵਾਲ ਸੰਗਰੂਰ ਜ਼ਿਲ੍ਹੇ ਦੇ, ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਸੰਗਰੂਰ ਜ਼ਿਲ੍ਹੇ ਦੇ, ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਮਰਹੂਮ ਉਹ ਵੀ ਸੰਗਰੂਰ ਜ਼ਿਲ੍ਹੇ ਦੇ ਸਨ। ਤੇ ਇਸ ਸਮੇਂ ਦੇ ਦੌਰਾਨ ਜਿਹੜੀ ਹੁਣ ਇਹ ਡਿਵੈਲਪਮੈਂਟ ਉੱਠ ਰਹੀ ਹੈ ਬਈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਡੇ ਦਿੱਗਜ ਲੀਡਰ ਸਨ, ਸੀਨੀਅਰ ਲੀਡਰ ਸਰਦਾਰ ਬਲਦੇਵ ਸਿੰਘ ਮਾਨ, ਉਹਨਾਂ ਬਾਰੇ ਲੱਗ ਰਿਹਾ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਨੇ। ਨਿਰਸੰਦੇਹ ਉਹਨਾਂ ਨੇ ਆਪਣੀ ਮੈਂਬਰਸ਼ਿਪ ਵੀ ਜਦੋਂ ਪੰਜ ਮੈਂਬਰੀ ਕਮੇਟੀ ਵੱਲੋਂ ਪੂਰੇ ਜ਼ੋਰ ਸ਼ੋਰ ਨਾਲ ਕੀਤੀ ਸੀ ਤੇ ਉਹਦੇ ਵਿੱਚ ਵੀ ਉਹਨਾਂ ਨੇ ਪੂਰਾ ਰੋਲ ਅਦਾ ਕੀਤਾ। ਤੇ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਕਿ ਢੀਂਡਸਾ ਗਰੁੱਪ ਤੇ ਬਲਦੇਵ ਮਾਨ ਦੇ ਗਰੁੱਪ ਜਾਂ ਬਰਨਾਲਾ ਗਰੁੱਪ ਦੇ ਜਿਹੜੀ ਟਸਲ ਰਹੀ ਸੀ, ਉਹਦੇ ਵਿੱਚ ਵੱਡਾ ਖਮਿਆਜਾ ਵੀ ਸਰਦਾਰ ਬਲਦੇਵ ਸਿੰਘ ਮਾਨ ਹੋਰਾਂ ਨੇ ਹੀ ਭੁਗਤਿਆ ਸੀ। ਉਹ ਲਗਾਤਾਰ ਬੇਸ਼ੱਕ ਉਹ ਬੜੇ ਯੰਗ ਏਜ ਦੇ ਵਿੱਚ ਉਹਨਾਂ ਨੇ ਅਕਾਲੀ ਪੋਲਿਟਿਕਸ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਉਹਨਾਂ ਨੇ ਸੰਗਰੂਰ ਦੀ ਪਾਰਲੀਮੈਂਟ ਇਲੈਕਸ਼ਨ ਲੜੀ ਸੀ, ਜਿਹੜੀ ਕਿ ਬਹੁਤ ਥੋੜ੍ਹੀਆਂ ਵੋਟਾਂ ਦੇ ਨਾਲ ਕਾਮਰੇਡ ਤੇਜਾ ਸਿੰਘ ਸੁਤੰਤਰ ਤੋਂ ਹਾਰੇ ਸਨ। ਤੇ ਉਸ ਤੋਂ ਬਾਅਦ ਉਹ ਬਰਨਾਲਾ ਕੈਬਨਿਟ ਦੇ ਵਿੱਚ ਮੰਤਰੀ ਵੀ ਰਹੇ ਨੇ, ਪਾਵਰਫੁਲ ਮੰਤਰੀ ਰਹੇ ਨੇ। ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਵਜ਼ਾਰਤ ਦੇ ਵਿੱਚ ਉਹਨਾਂ ਦਾ ਕਾਫੀ ਵੱਡਾ ਪ੍ਰਭਾਵ ਰਿਹਾ। ਤੇ ਪਰੰਤੂ ਉਹ ਉਸ ਤੋਂ ਬਾਅਦ ਅਜਿਹੀ ਜਿਹੜੀ ਸਿਆਸਤ ਦਾ ਹੋਇਆ ਤੇ ਢੀਂਡਸਾ ਗਰੁੱਪ ਤੇ ਇਹਨਾਂ ਦੇ ਗਰੁੱਪ ਆਪਸ ਦੇ ਵਿੱਚ ਅੱਡੋ ਅੱਡ ਹੋ ਗਏ ਤੇ ਇਹਨਾਂ ਨੂੰ ਬਹੁਤ ਭਾਰੀ ਹਾਰਾਂ ਦਾ ਮੂੰਹ ਦੇਖਣਾ ਪਿਆ। ਤੇ ਕਈ ਵਾਰ ਤਾਂ ਦੇਖੋ ਇਹ ਆ ਵੀ ਉਹ ਕੈਬਨਿਟ ਮੰਤਰੀ ਰਹੇ ਜਾਂ ਐਡੇ ਪਾਵਰਫੁਲ ਸੀਗੇ, ਮੰਤਰੀ ਸੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ 96 ਦੇ 97 ਦੇ ਵਿੱਚ ਅਕਾਲੀ ਸਰਕਾਰ ਬਣੀ ਹੈ ਤਾਂ ਉਸ ਵੇਲੇ ਉਹਨਾਂ ਨੂੰ ਬਿਜਲੀ ਬੋਰਡ ਦੇ AM ਦੇ ਅਹੁਦੇ ਨਾਲ ਹੀ ਸਬਰ ਕਰਨਾ ਪਿਆ ਸੀਗਾ।
ਜੀ,
ਤੇ ਇਹ ਵੀ ਵੱਡੀ ਗੱਲ ਹੈ।
ਹੂੰ
ਤੇ ਨਹੀਂ ਤਾਂ ਇਹ ਹੁੰਦਾ ਵੀ AM ਤੋਂ ਲੱਗ ਕੇ ਬੰਦਾ ਅੱਗੇ ਨੂੰ ਵੱਧਦਾ, ਪਰੰਤੂ ਉਹ ਬਹੁਤ ਥੱਲੇ ਨੂੰ ਆਏ ਸਨ। ਤੇ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਵੀ ਉਤਪੰਨ ਹੁੰਦੀਆਂ ਰਹੀਆਂ, ਪਰ ਉਹ ਲਗਾਤਾਰ ਲੱਗੇ ਰਹੇ ਨੇ। ਪਰ ਕਿਉਂਕਿ ਅੰਦਰਲੀ ਖਹਿਬਾਜ਼ੀ ਸੀ, ਉਹਦੇ ਵਿੱਚੋਂ ਉਹ
ਹੂੰ ਜੀ
ਕਾਫੀ ਉਹਨਾਂ ਨੂੰ ਭੁਗਤਣਾ ਪਿਆ। ਤੇ ਹੁਣ ਵੀ ਇਹ ਲੱਗਦਾ ਬੇਸ਼ੱਕ ਉਹ ਕਈ ਵਾਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਵੀ ਕੱਢਿਆ ਜਾਂਦਾ ਰਿਹਾ, ਲਗਾਤਾਰ ਉਹਨਾਂ ਨੂੰ ਪਾਰਟੀ ਚੋਂ ਫੇਰ ਆ ਜਾਂਦੇ ਸਨ ਸ਼੍ਰੋਮਣੀ ਅਕਾਲੀ ਦਲ ਚੋਂ।
ਜੀ
ਇੱਕ ਵਾਰ ਉਹ ਕਾਂਗਰਸ ਦੇ ਵਿੱਚ ਵੀ ਜੁਆਇਨ ਕਰ ਗਏ ਸਨ, ਪਰ ਕੁਝ ਦਿਨਾਂ ਬਾਅਦ ਹੀ ਫੇਰ ਉਹਨਾਂ ਨੇ ਮੋੜਾ ਪਾ ਲਿਆ ਸੀ।
ਹੂੰ।
ਇਸ ਤਰ੍ਹਾਂ ਦੀਆਂ ਜਿਹੜੀਆਂ ਪਰਿਸਥਿਤੀਆਂ ਨੇਗੀਆਂ ਸਰਦਾਰ ਬਲਦੇਵ ਸਿੰਘ ਮਾਨ ਦੇ ਕੈਰੀਅਰ, ਪੋਲੀਟੀਕਲ ਕੈਰੀਅਰ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਆਏ।
ਸ਼ਾਇਦ ਉਹਨਾਂ ਦੀ ਹੁਣ ਵਾਪਸੀ ਹੈ ਮੁੜ ਆਪਣੀ ਪਿਤਰੀ ਧਿਰ ਵੱਲ, ਬਾਦਲਾਂ ਵੱਲ।
ਹਾਂ, ਇਹ ਸੰਭਾਵਨਾਵਾਂ ਹੋ ਸਕਦੀਆਂ ਨੇ।
ਕਹਿਣ ਦਾ ਭਾਵ ਕਿ ਦੱਸਿਆ ਜਾ ਰਿਹਾ ਕਿ ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਇਲਾਕੇ 'ਚ ਪਹੁੰਚ ਕੇ ਤੇ ਉਹਨਾਂ ਦੀ ਜਿਹੜੀ ਆਮਦ ਮੁੜ ਵਾਪਸੀ ਵਾਲਾ ਉਹ ਜਿਹੜਾ ਪ੍ਰੋਗਰਾਮ ਕਰਵਾਉਣਗੇ।
ਕਿਉਂ
ਖੈਰ ਇਹ ਫਿਰ ਕੀ ਢੀਂਡਸਾ ਧੜਾ, ਬਰਨਾਲਾ ਧੜਾ, ਕੀ ਕਹਿ ਸਕਦੇ ਹਾਂ ਕਿ ਹਾਲੇ ਸੰਗਰੂਰ ਦੇ ਵਿੱਚ ਮੁੜ ਜਿਉਂਦਾ ਹੈ ਜਾਂ ਜਿਉਂਦਾ ਹੋ ਗਿਆ?
ਭਿੰਡਰ ਸਾਹਿਬ ਦੇਖੋ, ਇਸ ਤਰ੍ਹਾਂ ਦੀ ਹੈ ਵੀ ਜਿਹੜੀ ਸਿਆਸੀ ਜਿਹੜੀ ਰਾਈਵਲਰੀ ਹੈ, ਕਈ ਵਾਰ ਇਸ ਤਰ੍ਹਾਂ ਵੀ ਹੁੰਦੀ ਹੈ, ਕਈ ਵਾਰ ਤਾਂ ਮਿਟ ਜਾਂਦੀ ਹੈ, ਕਈ ਵਾਰ ਇਸ ਤਰ੍ਹਾਂ ਚੱਲਦੀ ਰਹਿੰਦੀ ਹੈ। ਹੋ ਸਕਦਾ ਜਿਸ ਤਰ੍ਹਾਂ ਉਹਨਾਂ ਨੇ ਜੋਸ਼ ਦੇ ਨਾਲ ਬੜੀ ਉਹਨਾਂ ਨੇ ਮੈਂਬਰਸ਼ਿਪ ਵੀ ਭਰਾਈ, ਭਰਤੀ ਕੀਤੀ ਸੀ, ਬੜਾ ਕੁਛ ਕੀਤਾ।
ਹੂੰ
ਹੋ ਸਕਦਾ ਜਦੋਂ ਹੁਣ ਉਹਨਾਂ ਨੇ ਦੇਖਿਆ ਹੋਵੇ ਜਦੋਂ ਕਿ ਡੈਲੀਗੇਟਾਂ ਦੀ ਚੋਣ ਹੋਈ ਹੈ ਵੀ ਉਹਦੇ 'ਚ ਸਟੇਟ ਡੈਲੀਗੇਟ ਅਤੇ ਜ਼ਿਲ੍ਹੇ ਦੇ ਡੈਲੀਗੇਟ ਜਾਂ ਸਰਕਲ ਡੈਲੀਗੇਟਾਂ ਦੇ ਵਿੱਚ ਉਹਨਾਂ ਨੂੰ ਉਸ ਤਰ੍ਹਾਂ ਦਾ ਬਣਦਾ ਮਾਣ ਨਹੀਂ ਮਿਲਿਆ ਹੋਣਾ ਜਾਂ ਬਣਦਾ ਹਿੱਸਾ ਨਹੀਂ ਮਿਲਿਆ ਹੋਣਾ। ਉਹਨਾਂ ਨੂੰ ਆਪਣੀ ਹੁਣ ਪੋਜੀਸ਼ਨ ਇਹ ਲੱਗਦੀ ਹੋਊਗੀ ਵੀ ਇਹਦੇ 'ਚ ਮੈਂ ਪਿੱਛੇ ਜਾਵਾਂਗਾ, ਜਾਂ ਇਹ ਹੋ ਸਕਦਾ ਵੀ ਕਿਉਂਕਿ ਫਿਰ ਵੀ ਉਹ ਪੁਰਾਣੇ ਘੁਲਾਟੀਏ ਨੇ, ਪਰ ਉਹ ਨੇ ਉਹਨਾਂ ਨੇ ਇਹ ਵੀ ਦੇਖਿਆ ਹੋਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਲ ਦੀ ਇਹ ਜਿਹੜੀ ਹੈਗੀ ਚੜ੍ਹਤ ਹੋਣ ਵਾਲੀ ਹੈ। ਇਹ ਉਹਨਾਂ ਦੀ ਕੈਲਕੂਲੇਸ਼ਨ ਹੈ, ਮੈਂ ਨਹੀਂ ਇਹ ਕਹਿ ਰਿਹਾ ਵੀ ਇਹ ਤਾਂ ਹੁਣ ਦੇਖੋ
ਕਈ ਵਾਰ ਕਿਸੇ ਵੱਡੇ ਆਗੂ ਤੇ ਪਰਿਵਾਰਕ ਪ੍ਰੈਸ਼ਰ ਵੀ, ਉਹ ਵੀ ਇੱਕ ਸਾਹਮਣੇ ਆ ਜਾਂਦਾ ਜਾਂ ਉਹ ਵੀ ਅਸਰ ਵਿਖਾਉਂਦਾ ਜੀ।
ਹਾਂ ਬਿਲਕੁਲ ਭਿੰਡਰ ਸਾਹਿਬ, ਕਈ ਵਾਰ ਪਰਿਵਾਰਕ ਜਿਹੜਾ ਦਬਾਅ ਵੀ ਹੁੰਦਾ ਹੁਣ, ਕਿਉਂਕਿ ਉਹਨਾਂ ਦੀ ਉਮਰ ਵੀ ਕਾਫੀ ਹੈ ਤੇ ਇਸ ਕਰਕੇ ਕਈ ਵਾਰ ਪਰਿਵਾਰ ਦੀਆਂ ਵੀ ਜਿਹੜਾ ਹੈਗਾ ਪ੍ਰੈਸ਼ਰ ਜਾਂ ਪਰਿਵਾਰ ਦਾ ਦਬਾਅ।
ਹਾਂ, ਪਰਿਵਾਰ ਨੇ ਵੀ ਦੇਖਣਾ ਵੀ ਸਾਡੀ ਅਗਲੀ ਜਿਹੜੀ ਹੈ ਲਾਈਨ ਉਹ ਕਿਵੇਂ ਬਣਦੀ ਹੈ। ਕਈ ਵਾਰ ਅਜਿਹੇ ਹਾਲਾਤ ਵੀ ਬਣਦੇ ਆ। ਖੈਰ, ਅਕਾਲੀ ਆਗੂ ਜਿਹੜੇ ਸਿਕੰਦਰ ਸਿੰਘ ਮਲੂਕਾ, ਅੱਜ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਅਕਾਲੀ ਦਲ ਵੱਲੋਂ ਬਠਿੰਡੇ ਰੋਸ ਧਰਨਾ ਸੀ। ਅਜਿਹੇ ਦੌਰਾਨ ਅਚਾਨਕ ਉਹਨਾਂ ਦੀ ਤਬੀਅਤ ਵਿਗੜਦੀ ਹੈ ਤੇ ਉਹ ਗਾਸ਼ ਖਾਂਦੇ ਹੈ। ਇਹ ਮਾਮਲੇ ਦੀ ਵੀ ਵੱਡੇ ਪੱਧਰ ਉੱਤੇ ਚਰਚਾ ਹੈ। ਖੈਰ, ਗਰਮੀ ਦੇ ਦਿਨ ਨੇ ਹੈ। ਦੂਜੇ ਬੰਨੇ ਅਕਾਲੀ ਦਲ ਦਾ ਜਿਹੜਾ ਲੈਂਡ ਪੂਲਿੰਗ ਨੀਤੀ ਖਿਲਾਫ ਜਿਹੜਾ ਹੱਲਾ ਉਹ ਵੱਡੇ ਪੱਧਰ ਤੇ ਅੱਗੇ ਵੱਧ ਰਿਹਾ। ਵੇਖਣਾ ਹੋਵੇਗਾ ਕਿ ਅਗਲੇ ਸਮੇਂ ਸਰਕਾਰ ਤੇ ਅਕਾਲੀ ਦਲ ਦਰਮਿਆਨ ਕਿਸ ਤਰ੍ਹਾਂ ਦਾ ਜੇ ਟਕਰਾਓ ਬਣਦਾ ਹੈ ਜਾਂ ਇਹ ਮਾਮਲਾ ਕਿਸ ਰੁਖ ਅਖਤਿਆਰ ਕਰੇਗਾ। ਖੈਰ, ਦੂਜੇ ਬੰਨੇ CBI ਦੀ ਇੱਕ ਅਦਾਲਤ ਵੱਲੋਂ ਅੱਜ ਇੱਕ ਵੱਡਾ ਫੈਸਲਾ ਆਉਂਦਾ ਹੈ। ਪੰਜਾਬ ਦੇ ਵਿੱਚ ਵੱਡੀ ਚਰਚਾ ਹੈ, ਜਿਹਦੇ ਵਿੱਚ ਕਟਹਿਰੇ ਦੇ ਵਿੱਚ ਸਜ਼ਾ ਦੇ ਵਿੱਚ ਜਿਹੜੀ ਸਜ਼ਾ ਜਾਬਤਾ ਦੇ ਵਿੱਚ ਆਏ ਨੇ ਉਹ ਪੰਜਾਬ ਦੇ ਸਾਬਕਾ ਪੁਲਿਸ ਮੁਖੀ, ਕਹਿਣ ਦਾ ਭਾਵ ਕਿ ਸਾਬਕਾ SSP। ਇਹ ਮਾਮਲਾ ਕੀ ਹੈ? ਬੜੀ ਵੱਡੀ ਚਰਚਾ ਹੈ ਇਹਦੀ ਜੀ।
ਹਾਂ ਭਿੰਡਰ ਸਾਹਿਬ, ਇਹ ਮਾਮਲਾ 1993 ਦਾ, ਜੂਨ 1993 ਦਾ ਮਾਮਲਾ ਹੈ। ਉਹਦੇ ਵਿੱਚ ਇਹ ਸੀ ਵੀ 7 ਮੁੰਡਿਆਂ ਨੂੰ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਦਿਖਾਇਆ ਗਿਆ ਸੀ, ਜਿਹਦੇ ਵਿੱਚ 4 ਵਿਅਕਤੀ ਜਿਹੜੇ ਪੁਲਿਸ ਵਾਲੇ ਸੀਗੇ, ਪੁਲਿਸ ਦੇ ਮੁਲਾਜ਼ਮ ਸੀਗੇ ਤੇ ਉਹਨਾਂ ਦੇ ਵਿੱਚ ਹੁਣ ਅੱਜ ਜਿਸ ਤਰ੍ਹਾਂ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ, SSP, DSP, inspector, 3 inspector ਨੇ, ਇੱਕ DSP ਹੈ ਤੇ ਇੱਕ SSP ਹੈ, ਤੇ ਕੁਝ ਜਿਹੜੇ ਇਹਦੇ ਵਿੱਚ ਇਨਵੋਲਵ ਸਨ ਹੋਰ ਵੀ ਵਿਅਕਤੀ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਜੀ, ਜੀ।
ਜਿਵੇਂ ਜਿਵੇਂ ਇਸ ਕੇਸ ਨੂੰ ਜਿਹੜਾ ਲੜਨ ਦੇ ਲਈ ਜਿਹੜੇ ਗਵਾਹ ਪੇਸ਼ ਕੀਤੇ ਜਾਣੇ ਸੀ, ਉਹਨਾਂ ਦੇ ਵਿੱਚੋਂ ਵੀ ਬਹੁਤ ਦੀ ਡੈਥ ਹੋ ਚੁੱਕੀ ਸੀ। ਪਰੰਤੂ ਇਹ ਇੱਕ ਬੜਾ ਮਨੁੱਖੀ ਮਨ ਨੂੰ ਝੰਜੋੜਨ ਵਾਲੇ ਮਾਮਲੇ ਨੇ ਵੀ ਕਿਉਂ ਇਸ ਤਰ੍ਹਾਂ ਦੇ ਏਡੇ ਏਡੇ ਅਧਿਕਾਰੀ ਜਾਂ ਇਸ ਉਮਰ ਦੇ ਵਿੱਚ ਉਹ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਰਹੇ ਨੇ। ਜਿਵੇਂ ਪਤਾ ਲੱਗਿਆ ਕਿ ਇੱਕ ਇੰਸਪੈਕਟਰ ਹੈ ਜਿਹੜਾ ਕਿ ਵੀਲ ਚੇਅਰ ਦੇ ਉੱਪਰ ਹੈ ਤੇ ਜਿਹਦੇ ਪਿਸ਼ਾਬ ਦੀ ਨਾਲੀ ਵੀ ਲੱਗੀ ਹੈ, ਉਹ ਵੀ ਜੇਲ੍ਹ ਦੇ ਵਿੱਚ ਹੈ, ਉਹ ਕੇਸ ਦੇ ਵਿੱਚ।
ਸਾਬਕਾ ਇੰਸਪੈਕਟਰ।
ਹਾਂ, ਸਾਬਕਾ ਇੰਸਪੈਕਟਰ, ਤੇ 84 ਸਾਲ 80 ਸਾਲ ਦੀ ਉਮਰ ਹੈ ਉਹਦੀ, ਤੇ ਇਸ ਉਮਰ ਦੇ ਵਿੱਚ ਬੜਾ ਔਖਾ ਹੁੰਦਾ ਵੈਸੇ ਹੀ ਬੰਦੇ ਨੂੰ, ਸਰੀਰ ਕਮਜ਼ੋਰ ਹੋ ਜਾਂਦਾ ਹੈ, ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਂਦਾ, ਵੈਸੇ ਹੀ ਲਾਈਫ ਨੂੰ ਕੱਟਣਾ ਬੜਾ ਔਖਾ ਹੁੰਦਾ, ਤੇ ਜੇਲ੍ਹ ਦੇ ਵਿੱਚ ਤਾਂ ਫਿਰ ਬੜਾ ਬੜਾ ਹੀ ਪੀੜਾਦਾਇਕ ਹੈ ਇਸ ਤਰ੍ਹਾਂ ਦਾ।
ਇਹਦੇ ਹੋਰ ਪਹਿਲੂ ਡਾਕਟਰ ਸਾਹਿਬ?
ਤੇ ਹੋਰ ਪਹਿਲੂ ਇਹ ਹੈ ਵੀ ਇਹ ਕਿਉਂ ਹੋਇਆ, ਕਿਉਂ ਕੀਤਾ, ਇਹ ਲਾਲਚ ਦੇ ਵਿੱਚ ਕੀਤਾ ਗਿਆ ਜਾਂ ਇਨਾਮ ਦੇ ਲਾਲਚ ਦੇ ਵਿੱਚ ਕੀਤਾ ਗਿਆ, ਤਰੱਕੀਆਂ ਲੈਣ ਦੇ ਲਾਲਚ ਦੇ ਵਿੱਚ ਕੀਤਾ ਗਿਆ, ਕਿਉਂਕਿ ਜਿਸ ਤਰ੍ਹਾਂ ਦਾ ਉਦੋਂ ਨੈਰੇਟਿਵ ਸਿਰਜਿਆ ਗਿਆ ਸੀ, ਮੁਕਾਬਲੇ ਹੁੰਦੇ ਸੀ ਤੇ ਅਫਸਰਾਂ ਨੂੰ ਤਰੱਕੀਆਂ ਮਿਲਦੀਆਂ ਸੀ। ਹੁਣ ਇਹਦੇ ਵਿੱਚ ਜਿਹੜੇ 4 ਪੁਲਿਸ ਵਾਲੇ ਵੀ ਨੇ ਉਹ ਵੀ ਮਾਰੇ ਗਏ, ਤੇ ਉਹਨਾਂ ਦਾ ਵੀ ਦੇਖੋ ਬੜਾ ਇੱਕ ਦੁਖਾਂਤਕ ਪਹਿਲੂ ਇਹ ਹੈ ਵੀ ਉਹਨਾਂ ਦੇ ਪਰਿਵਾਰ ਦੀ ਕੀ ਹਾਲਤ ਹੋਈ ਹੋਊ। ਇੱਕ ਬੰਦੇ ਦੇ ਮੁਲਾਜ਼ਮ ਸੀ ਜਿਹੜੇ, ਉਹਨਾਂ ਨੂੰ ਤਨਖਾਹ ਆਉਂਦੀ, ਸਾਰਾ ਕੁਝ ਸੀ, ਤੇ ਉਹ ਮਾਰੇ ਵੀ ਗਏ ਤੇ ਉਹਨਾਂ ਦਾ ਜਿਹੜਾ ਸਾਰਾ ਕੁਝ ਸੀਗਾ।
ਉਹ ਵੀ ਪੁਲਿਸ ਮੁਕਾਬਲੇ 'ਚ ਮਾਰੇ ਗਏ?
ਬਿਲਕੁਲ ਜੀ।
ਓਕੇ।
ਉਹ ਉਹਨਾਂ ਨੂੰ ਅੱਤਵਾਦੀ ਦੱਸ ਕੇ ਜਾਂ ਡਾਕੂ ਦੱਸ ਕੇ ਜਾਂ ਕੀ ਕੀ ਕਹਿ ਕੇ ਉਹਨਾਂ ਨੂੰ ਮਾਰ ਦਿੱਤਾ ਇਹਨਾਂ ਨੇ ਮੁਕਾਬਲੇ ਦੇ ਵਿੱਚ, ਭਗੌੜੇ ਕਰਕੇ ਉਹਨਾਂ ਨੂੰ ਚੱਕਿਆ ਗਿਆ ਉਹਨਾਂ ਦੇ ਘਰਾਂ ਤੋਂ, ਇਸ ਤਰ੍ਹਾਂ ਚੱਕਿਆ ਗਿਆ। ਤੇ ਇਹ ਇਸ ਤਰ੍ਹਾਂ ਦਾ ਹੁਣ ਉਹਨਾਂ ਦੇ ਪਰਿਵਾਰਾਂ ਦੀ ਹਾਲਤ ਦੇਖਣ ਵਾਲੀ ਗੱਲ ਹੈ, ਜਿਹੜੇ ਉਹਦੇ ਉੱਪਰ ਨਿਰਭਰ ਸੀ ਉਹ ਪਰਿਵਾਰ ਰੋਲੇ ਹੋਣਗੇ। ਤੇ ਉਹਨਾਂ ਨੂੰ ਇੱਕ ਤਾਂ ਮਾਰ ਦਿੱਤਾ ਗਿਆ, ਇੱਕ ਉਹਨਾਂ ਦੇ ਜਿਹੜੇ ਸਰਵਿਸਿਜ਼ ਬੈਨੀਫਿਟ ਨੇ ਉਹ ਵੀ ਨਹੀਂ ਬੰਦਿਆਂ ਨੂੰ ਦਿੱਤੇ, ਪਰਿਵਾਰ ਰੋਲ ਰਹੇ ਨੇ।
ਅਜੋਕੇ ਦੌਰ ਦੇ ਵਿੱਚ ਇਹ ਕਹਾਣੀ ਨੂੰ ਕਿਵੇਂ ਅੱਗੇ ਦੇਖ ਸਕਾਂਗੇ?
ਭਿੰਡਰ ਸਾਹਿਬ, ਇਹ ਹੈ ਵੀ ਇਹ ਇੱਕ ਗੈਰ ਮਨੁੱਖੀ ਵਰਤਾਰਾ ਹੈ। ਇਹਦੇ ਲਈ ਸਮੇਂ ਦੀਆਂ ਸਰਕਾਰਾਂ ਜਾਂ ਪੁਲਿਸ ਅਫਸਰ ਜਾਂ ਮੌਕੇ ਦੀ ਜਿਹੜੇ ਕੁਝ ਸ਼ਕਤੀਆਂ ਨੇ ਇਸ ਤਰ੍ਹਾਂ ਦਾ ਵਰਤਾਂਤ ਸਿਰਜ ਦਿੰਦੀਆਂ ਨੇ ਵੀ ਇਸ ਤਰ੍ਹਾਂ ਦਾ ਵੀ ਇੱਕ ਪਾਸੇ ਤਾਂ ਜੀ ਉਹ ਬਹੁਤ ਖੂੰਖਾਰ ਉਹ ਨੇ ਤੇ ਦੂਸਰੇ ਪਾਸੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਤੁਸੀਂ ਇਹ ਕਰੋ, ਤੇ ਇਹਦੇ ਵਿੱਚੋਂ ਫਿਰ ਝੂਠੇ ਮੁਕਾਬਲਿਆਂ ਦੇ ਕੰਮ ਚੱਲਦਾ। ਤੇ ਇਹ ਹੁਣ ਜੇ ਕਿਉਂਕਿ ਇੱਥੇ CBI ਅਦਾਲਤ ਨੇ ਫੈਸਲਾ ਕਰ ਦਿੱਤਾ ਨਾ ਵੀ ਇਹ ਸਾਰੇ ਕੁਝ ਫੇਕ ਸੀਗਾ, ਝੂਠਾ ਸੀ, ਫੜ ਕੇ ਮਾਰ ਦਿੱਤੇ, ਇੱਕ ਬੰਦਾ ਮਾਰਿਆ ਗਿਆ, ਤਸ਼ੱਦਦ ਨਹੀਂ ਚੱਲ ਸਕਿਆ ਇਹਨਾਂ ਦੇ ਵਿੱਚੋਂ, ਫਿਰ 6 ਨੂੰ ਵੀ ਨਾਲ ਲਾ ਕੇ ਮੁਕਾਬਲਾ ਕਰਕੇ ਮਾਰ ਦਿੱਤਾ। ਕਿਉਂਕਿ ਇਹਦੇ ਤੋਂ ਇਹ ਸਾਬਤ ਹੋ ਜਾਂਦਾ ਜਿਹੜਾ ਕਿ ਖਾਲੜਾ ਸਾਹਿਬ ਨੇ ਜਿਹੜੀਆਂ 35 ਕਿ 40 ਹਜ਼ਾਰ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜਿਆ ਸੀ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਤਾਂਡਵ ਨਾਚ ਖੇਡਿਆ ਗਿਆ। ਪਰੰਤੂ ਕਈ ਵਾਰ ਭਿੰਡਰ ਸਾਹਿਬ ਇਹ ਵੀ ਲੱਗਦਾ ਹੈ ਵੀ ਕਿ ਨੈਰੇਟਿਵ ਕਿਉਂ ਸਿਰਜਿਆ ਜਾਂਦਾ ਹੈ। ਇਹ ਇੱਕ ਦੇਖਣ ਵਾਲੀ ਗੱਲ ਜਿਹੜੀ ਸਭ ਤੋਂ ਵੱਡੀ ਸੋਚਣ ਵਾਲੀ ਹੈ ਪੰਜਾਬ ਦੇ ਵਿੱਚ ਇਹ ਵੀ ਹੈ ਵੀ ਇੱਕ ਪਾਸੇ ਤਾਂ ਇਸ ਤਰ੍ਹਾਂ ਦੇ ਫੈਸਲੇ ਆ ਰਹੇ ਨੇ, ਲਗਾਤਾਰ ਆ ਰਹੇ ਨੇ, ਮਹੀਨੇ ਦੇ ਵਿੱਚ ਇੱਕ ਅੱਧਾ ਫੈਸਲਾ ਲਾਜ਼ਮੀ ਆ ਰਿਹਾ ਹੈਗਾ, ਇਹ ਕੇਸਾਂ ਦੇ ਵਿੱਚ ਸਜ਼ਾਵਾਂ ਹੋ ਰਹੀਆਂ ਨੇ, ਵੱਡੇ ਵੱਡੇ ਜਿਹੜੇ ਗਲੈਂਟਰੀ ਅਵਾਰਡ ਵਾਲੇ, ਵੱਡੇ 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 ਸਨਮਾਨਜਨਕ ਅਵਾਰਡ ਵਾਲੇ ਅਧਿਕਾਰੀ ਜੇਲ੍ਹਾਂ 'ਚ ਜਾ ਰਹੇ ਨੇ। ਦੂਜੇ ਪਾਸੇ ਫਿਰ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਐਨਕਾਊਂਟਰ ਹੋ ਰਹੇ ਨੇਗੇ, ਇਸ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਵੀ ਇਹ ਕੀ ਇਹ ਰੋਕੇ ਨਹੀਂ ਜਾ ਸਕਦੇ, ਕੀ ਇਹ ਕਮਿਊਨਿਟੀ ਪੁਲਿਸਿੰਗ ਨਹੀਂ ਬਣਾਈ ਜਾ ਸਕਦੀ, ਕੀ ਇਹਨਾਂ ਇਸ ਕੰਮ ਤੋਂ ਬਚਿਆ ਨਹੀਂ ਜਾ ਸਕਦਾ, ਕਿਉਂ ਹੋ ਰਿਹਾ ਹੈਗਾ, ਕਿਉਂ ਵਿਅਕਤੀ ਇਸ ਪਾਸੇ?
ਖੈਰ ਕਈ ਵਾਰ ਜਿਹੜਾ ਸਮਾਜ ਹੈ, ਸੁਸਾਇਟੀ ਹੈ, ਉਹ ਜ਼ਰੂਰ ਦੇ ਸਵਾਲ ਹੁੰਦੇ ਹੈ, ਸਵਾਲ ਕਿਵੇਂ ਹੱਲ ਹੁੰਦੇ ਹੈ ਖੈਰ ਅਦਾਲਤਾਂ ਵੀ ਕਰ ਰਹੀਆਂ ਨੇ। ਮਾਮਲਾ ਕਈ ਚਰਚਾਵਾਂ ਨੂੰ ਖੈਰ ਇਹ ਛੇੜਦਾ ਹੈ, ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਹੈ ਕਿ ਕਈ ਸਾਲਾਂ ਬਾਅਦ ਜਿਹੜਾ ਹੈ ਇਨਸਾਫ ਮਿਲਦਾ ਹੈ ਕਿਸੇ ਨੂੰ ਜਾਂ ਇਹ ਮਾਮਲਾ ਕੋਈ ਕਿਸੇ ਅਗਲੀ ਜਿਹੜੀ ਹੈ ਪੌੜੀ ਤੇ ਚੜ੍ਹਦਾ ਹੈ। ਖੈਰ ਅੱਜ ਦਾ ਇਹ ਮਾਮਲਾ, ਇਸ ਤੋਂ ਇਲਾਵਾ 2 ਦਸੰਬਰ ਦੀ ਫਸੀਲ ਦਾ ਜਿਹੜਾ ਅਗਲਾ ਨਿਰਣਾ ਜਿਹੜਾ ਉਹ ਹੁਣ 6 ਅਗਸਤ ਨੂੰ ਹੋਣਾ ਹੈ।
ਸੰਗਰੂਰ ਦੀ ਜਿਹੜੀ ਹੈ ਅਕਾਲੀ ਦਲ ਦੀ ਧੜੇਬੰਦੀ, ਉਹ ਇੱਕ ਨਵੇਂ ਪੜਾਅ ਵੱਲ ਅੱਗੇ ਵਧੀ ਹੈ। ਇੱਕ ਗੇੜ ਕਹਿਣ ਦਾ ਭਾਵ ਕਿ ਪੰਜ ਮੈਂਬਰੀ ਧਿਰ ਤੇ ਮੇਨ ਸਟਰੀਮ ਦੇ ਵਿੱਚ ਇੱਕ ਨਵੀਂ, ਇੱਕ ਕਹਿ ਸਕਦੇ ਹਾਂ ਕਿ ਦੋਨਾਂ ਧਿਰਾਂ ਦੇ ਵਿੱਚ ਇੱਕ ਲਾਈਨ ਉਹ ਵੱਖਰੇ ਤੌਰ ਤੇ ਹੁਣ ਵੱਜੇਗੀ। ਅਜਿਹੇ ਸਾਰੇ ਅੱਜ ਦੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਦਰਸ਼ਕਾਂ ਸਨੇਹ ਇੱਕ ਵਾਰ ਫੇਰ ਦੱਸ ਦਈਏ ਜੁੜੇ ਸਨ ਉੱਘੇ ਰਾਜਨੀਤੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-mission punjabi ਦੇ ਮੀਡੀਆ ਸਦਰ ਪ੍ਰੋਗਰਾਮ ਵਿੱਚ ਤੁਸੀਂ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੇ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.